ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਪਟਿਆਲਾ ਜ਼ਿਲ੍ਹਾ ਦੇ ਵਿੱਚ ਰਾਜਪੁਰੇ ਵਿਖੇ ਮੀਟਿੰਗ ਰੱਖੀ ਗਈ ਸੀ। ਮੀਟਿੰਗ ਦੇ ਵਿੱਚ ਬਹੁਤ ਸਾਰੇ ਸਾਥੀਆਂ ਨੇ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਨੂੰ ਜੁਆਇਨ ਕੀਤਾ ਆ ਤੇ ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਪਟਿਆਲਾ ਤੋਂ ਭੀਮ ਆਰਮੀ ਦੇ ਜਿਹੜੇ ਪ੍ਰਧਾਨ ਨੇ ਰਜਿੰਦਰ ਵਾਲਮੀਕੀ ਜੀ ਨੂੰ ਨਿਯੁਕਤ ਕੀਤਾ ਆ, ਤਿਲਕ ਰਾਜ ਜੀ ਨੂੰ ਜ਼ਿਲ੍ਹਾ ਇੰਚਾਰਜ ਨਿਯੁਕਤ ਕੀਤਾ ਆ ਤੇ ਆਜ਼ਾਦ ਸਮਾਜ ਪਾਰਟੀ ਦੇ ਕਮਲਪ੍ਰੀਤ ਸਿੰਘ ਜੀ ਨੂੰ ਘਨੌਰ ਤੋਂ, ਜਸਵਿੰਦਰ ਭਾਜੀ ਨੂੰ ਰਾਜਪੁਰੇ ਤੋਂ ਤੇ ਦਲਜੀਤ ਸਿੰਘ ਜੀ ਨੂੰ ਨਾਭੇ ਤੋਂ ਅਸੀਂ ਪਾਰਟੀ ਦਾ ਇੰਚਾਰਜ ਵਿਧਾਨ ਸਭਾ ਦਾ ਨਿਯੁਕਤ ਕੀਤਾ ਆ। ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖਿਓ ਕਿ ਆਜ਼ਾਦ ਸਮਾਜ ਪਾਰਟੀ ਤੇ ਭੀਮ ਆਰਮੀ ਦਾ ਕਾਰਵਾਂ ਜਿਹੜਾ ਆ ਦਿਨੋਂ ਦਿਨ ਵੱਧ ਰਿਹਾ ਹੈ। ਲੋਕ ਸਾਨੂੰ ਆਪ ਮੁਹਾਰੇ ਬੁਲਾ ਰਹੇ ਨੇ ਕਿ ਤੁਸੀਂ ਸਾਡੇ ਕੋਲ ਆਓ, ਅਸੀਂ ਭੀਮ ਆਰਮੀ ਜੁਆਇਨ ਕਰਨੀ ਹੈ, ਕਿਉਂਕਿ ਚੰਦਰ ਸ਼ੇਖਰ ਆਜ਼ਾਦ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਹੈ ਜਿਹੜੇ ਚੰਦਰ ਸ਼ੇਖਰ ਆਜ਼ਾਦ ਜੀ ਨੂੰ ਮਿਲਣਾ ਚਾਹੁੰਦੇ ਆ, ਜੁੜਨਾ ਚਾਹੁੰਦੇ ਆ, ਉਹਨਾਂ ਦੀ ਟੀਮ ਦਾ ਹਿੱਸਾ ਬਣਨਾ ਚਾਹੁੰਦੇ ਆ। ਇਸ ਦੇ ਤਹਿਤ ਹੀ ਅਸੀਂ ਅੱਜ ਰਾਜਪੁਰੇ ਦੇ ਵਿਖੇ ਪਹੁੰਚੇ ਸੀਗੇ ਤੇ ਆਪਣੇ ਸਾਥੀਆਂ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਸਾਥੀਆਂ ਦੀ ਨਿਯੁਕਤੀ ਕੀਤੀ ਹੈ।
ਤੁਸੀਂ ਸਾਢੇ ਪਰਸੈਂਟ ਸਾਢੇ ਬਾਰਾਂ ਪਰਸੈਂਟ ਦੀ ਗੱਲ ਕਰ ਰਹੇ ਸੀ, ਪ੍ਰਧਾਨ ਜੀ ਨੇ ਗੱਲ ਕੀਤੀ ਹੈ, ਕਾਫੀ ਰੋਸ ਪਾਇਆ ਗਿਆ ਇਹਨਾਂ 'ਚ ਵੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਪ੍ਰਧਾਨ ਜੀ ਨੇ ਸਾਡੇ ਨਾਲ ਗੱਲ ਕੀਤੀ ਹੈ, ਕਿਉਂਕਿ ਸੁਪਰੀਮ ਕੋਰਟ ਦਾ ਜਿਹੜਾ ਆਦੇਸ਼ ਆਇਆ ਹੈ, ਉਹਨਾਂ ਦੇ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਕਿ ਕੁਛ ਮਨੂਵਾਦੀ ਲੋਕ ਹੈ ਜਿਹੜੇ ਸਾਨੂੰ ਆਪਸ ਦੇ ਵਿੱਚ ਤੋੜਨਾ ਚਾਹੁੰਦੇ ਆ, ਲੜਾਉਣਾ ਚਾਹੁੰਦੇ ਆ, ਪਰ ਜਿਹੜਾ ਬਾਬਾ ਸਾਹਿਬ ਅੰਬੇਦਕਰ ਤੇ ਸਾਹਿਬ ਕਾਂਸ਼ੀ ਰਾਮ ਦਾ ਬਣਾਇਆ ਹੋਇਆ ਬਹੁਜਨ ਸਮਾਜ ਹੈ, ਉਹ ਹੁਣ ਪੜ੍ਹ ਲਿਖ ਗਿਆ ਆ, ਇਕਜੁੱਟ ਹੈ। ਅਸੀਂ ਇਹਨਾਂ ਲੋਕਾਂ ਦੇ ਗੱਲਾਂ ਦੇ ਵਿੱਚ ਨਹੀਂ ਆਉਣ ਵਾਲੇ, ਕਿਉਂਕਿ ਵਾਲਮੀਕ ਸਮਾਜ ਤੇ ਰਵਿਦਾਸੀਆ ਸਮਾਜ ਇਹ ਦੋਨੇ ਇੱਕੋ ਹੀ ਹੈ। ਇਹ ਅਸੀਂ ਸਾਰਾ ਸਾਡਾ ਨੌ ਮਾਸ ਦਾ ਨਿਸ਼ਤਾ ਰਿਸ਼ਤਾ ਆ। ਕੋਈ ਵੀ ਮਨੂਵਾਦੀ ਤਾਕਤਾਂ ਸਾਨੂੰ ਦੋ ਫਾੜ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰ ਰਹੀਆਂ ਆ, ਉਹ ਅਸੀਂ ਕੋਸ਼ਿਸ਼ਾਂ ਨੂੰ ਕਦੇ ਕਾਮਯਾਬ ਨਹੀਂ ਹੋਣ ਦੇਵਾਂਗੇ।
ਇਲੈਕਸ਼ਨ ਫਾਈਟ ਕਰਨਗੇ ਜੀ?
ਅਸਲ ਵਿੱਚ ਅਸੀਂ ਮਿਹਨਤ ਕਰ ਰਹੇ ਹਾਂ, ਕਿਉਂਕਿ ਭੀਮ ਆਰਮੀ ਜਿਹੜੀ ਹੈ ਨੇਤਾ ਬਣਾਉਣ ਦੀ ਫੈਕਟਰੀ ਹੈ, ਕਿਉਂਕਿ ਅਸੀਂ ਆਪਣੇ ਵਰਕਰਾਂ ਨੂੰ ਹੀ ਟਿਕਟਾਂ ਦਿੰਦੇ ਹਾਂ। ਜੇਕਰ ਇਹ ਸਾਥੀ ਜੋ ਇੰਚਾਰਜ ਲਾਏ ਗਏ ਆ, ਜੇ ਮਿਹਨਤ ਕਰੂਗੇ ਜਾਂ ਮਿਹਨਤ ਨਾਲ ਪਿੰਡ ਪਿੰਡ ਦੇ ਵਿੱਚ ਜਾ ਕੇ ਟੀਮਾਂ ਕਰਨਗੇ ਤੇ ਇਲੈਕਸ਼ਨ ਵੀ ਲੜਨਗੇ ਤੇ ਜਿੱਤਣਗੇ ਵੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਰਜਿੰਦਰ ਵਾਲਮੀਕਨ, ਡਿਸਟ੍ਰਿਕਟ ਪ੍ਰੈਜ਼ੀਡੈਂਟ ਪਟਿਆਲਾ। ਅੱਜ ਜਿਹੜੀ ਅੱਜ ਦੀ ਜਿਹੜੀ ਮੀਟਿੰਗ ਸੀਗੀ, ਇਹ ਇਹ ਸਾਡੀ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਦੀ ਮੀਟਿੰਗ ਸੀਗੀ, ਜਿਸ ਦੇ ਵਿੱਚ ਸਦੱਸਤਾ ਅਭਿਆਨ ਚੱਲ ਰਿਹਾ ਜਿਹੜਾ, ਉਸ ਦੇ ਤਹਿਤ ਇਹ ਮੀਟਿੰਗ ਰੱਖੀ ਗਈ ਸੀ। ਉਸ ਦੇ ਅੰਦਰ ਸਾਡੇ ਉਰੇ ਨਿਯੁਕਤੀਆਂ ਵੀ ਕੀਤੀ ਗਈਆਂ, ਜਿਹੜੀ ਰਾਜਪੁਰੇ ਤੋਂ ਜਿਹੜਾ ਹਲਕਾ ਇੰਚਾਰਜ ਸ਼੍ਰੀ ਜਸਵਿੰਦਰ ਸਿੰਘ ਜੀ ਬਖਸ਼ੀਵਾਲ, ਉਹਨਾਂ ਨੂੰ ਲਗਾਇਆ ਗਿਆ ਹੈ ਤੇ ਘਨੌਰ ਤੋਂ ਸਾਡੇ ਕਮਲਪ੍ਰੀਤ ਭੋਗਲਾ ਜੀ, ਉਹਨਾਂ ਨੂੰ ਇੰਚਾਰਜ ਲਗਾਇਆ ਗਿਆ ਆਜ਼ਾਦ ਸਮਾਜ ਪਾਰਟੀ ਦਾ, ਤੇ ਗੁਰਨਾਮ ਸਿੰਘ ਜੀ ਨੌਸ਼ਹਿਰਾ, ਜਿਹੜੇ ਕਿ ਭੀਮ ਆਰਮੀ ਘਨੌਰ ਤੋਂ ਲਗਾਏ ਗਏ ਹੈ, ਤੇ ਨਾਲ ਹੀ ਨੀਤਿਕਾ ਸਹੋਤਾ ਜੀ, ਜਿਹੜੇ ਕਿ ਮਹਿਲਾ ਵਿੰਗ ਤੋਂ ਲਗਾਏ ਗਏ ਹੈ ਰਾਜਪੁਰੇ ਤੋਂ। ਅਸੀਂ ਇਹਨਾਂ ਦਾ, ਹਿਤੇਸ਼ ਮਾਹੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪੂਰੀ ਭੀਮ ਆਰਮੀ ਦਾ ਤੇ ਬਾਈ ਚੰਦਰ ਸ਼ੇਖਰ ਆਜ਼ਾਦ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਅਸੀਂ ਇਸ ਜ਼ਿੰਮੇਵਾਰੀ ਨੂੰ ਨਿਭਾ ਸਕੀਏ। ਤੇ ਮੈਂ ਇਹਨਾਂ ਨੂੰ ਆਪਣੀ ਪੂਰੀ ਟੀਮ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਸੀਂ ਹਰ ਜਗ੍ਹਾ ਤੇ ਜਿੱਥੇ ਵੀ ਕਹੋਗੇ ਉੱਥੇ ਅਸੀਂ ਖੜਾਂਗੇ। ਜਿੱਥੇ ਕਿਤੇ ਸਮਾਜ ਨਾਲ ਧੱਕਾ ਹੋਏਗਾ, ਸਭ ਤੋਂ ਪਹਿਲਾਂ ਭੀਮ ਆਰਮੀ ਪਹੁੰਚੇਗੀ। ਇਹ ਮੈਂ ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦਾ ਕਿ ਜਿੱਥੇ ਸਾਡੀ ਡਿਊਟੀ ਜਿੱਦਾਂ ਵੀ ਲਾਈ ਜਾਏਗੀ, ਉੱਦਾਂ ਹੀ ਅਸੀਂ ਆਪਣੀ ਡਿਊਟੀ ਨੂੰ ਪੂਰਨਤਾ ਨਿਭਾਵਾਂਗੇ ਤੇ ਕਿਸੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ।
ਰਾਜਪੁਰ ਪਹੁੰਚੇ ਨੇ, ਜਾਣਕਾਰੀ ਦਿਓ।
ਅੱਜ ਅਸੀਂ ਰਾਜਪੁਰਾ ਦੇ ਵਿੱਚ ਆਜ਼ਾਦ ਸਮਾਜ ਪਾਰਟੀ ਦੇ ਜਿਹੜੇ ਬਹੁਤ ਸਾਰੇ ਸਾਡੇ ਸਾਥੀ ਇਹਨਾਂ ਨੇ ਜੁਆਇਨ ਕੀਤਾ, ਭੀਮ ਆਰਮੀ ਜੁਆਇਨ ਕੀਤੀ ਹੈ, ਔਰ ਸਾਰੇ ਦੇਸ਼ ਦੇ ਲੋਕ ਸ਼੍ਰੀ ਚੰਦਰ ਸ਼ੇਖਰ ਆਜ਼ਾਦ ਜੀ ਨੂੰ ਪਸੰਦ ਕਰਦੇ ਆ, ਔਰ ਪੰਜਾਬ ਦੇ ਲੋਕ ਤਾਂ ਹੱਥਾਂ ਤੇ ਚੱਕ ਲੈਂਦੇ ਜਦੋਂ ਕੋਈ ਇਸ ਤਰ੍ਹਾਂ ਦਾ ਕ੍ਰਾਂਤੀਕਾਰੀ ਲੀਡਰ ਆਉਂਦਾ ਹੈ। ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅੱਜ ਇੱਥੇ ਇੰਨਾ ਭਾਰੀ ਇਕੱਠ ਹੋਇਆ ਔਰ ਬਹੁਤ ਸਾਰੇ ਲੋਕਾਂ ਨੇ ਚੰਦਰ ਸ਼ੇਖਰ ਜੀ ਦੇ ਜਿਹੜੇ ਸੋਚ ਹੈ ਉਹਨੂੰ ਅਪਣਾਇਆ। ਅਸੀਂ ਤੁਹਾਨੂੰ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਚੰਦਰ ਸ਼ੇਖਰ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪੰਜਾਬ ਦੇ ਵਿੱਚ ਆਜ਼ਾਦ ਸਮਾਜ ਪਾਰਟੀ ਦਾ ਝੰਡਾ ਲੈ ਕੇ ਘਰ ਘਰ ਜਾਵਾਂਗੇ ਔਰ ਪੰਜਾਬ ਦੇ ਵਿੱਚ ਪ੍ਰਚਾਰ ਕਰਾਂਗੇ ਕਿ ਜੋ ਬਾਬੂ ਕਾਂਸ਼ੀ ਰਾਮ ਜੀ ਦਾ ਸੁਪਨਾ ਸੀ, ਡਾਕਟਰ ਅੰਬੇਦਕਰ ਸਾਹਿਬ ਦਾ ਸੁਪਨਾ ਸੀ, ਅੱਜ ਸਾਡੇ ਕੋਲੇ ਨੇਤਾ ਚੰਦਰ ਸ਼ੇਖਰ ਆਜ਼ਾਦ ਜੀ ਹੈ, ਜੋ ਕਿ ਪਾਰਲੀਮੈਂਟ ਦੇ ਵਿੱਚ ਐਮਪੀ ਹੈ। ਸਤੱਤਰ ਸਾਲਾਂ ਬਾਅਦ ਪਹਿਲੀ ਵਾਰੀ ਉੱਥੇ ਜਦੋਂ ਉਹਨਾਂ ਨੇ ਨਾਅਰਾ ਲਾਇਆ ਜੈ ਭੀਮ ਜੈ ਭਾਰਤ ਦਾ, ਤਾਂ ਪਾਰਲੀਮੈਂਟ ਦੇ ਵਿੱਚ ਜੋ ਨਾਅਰਾ ਲਾਇਆ, ਸਾਰੇ ਲੋਕਾਂ ਨੇ ਬੜੀ ਉਹਦੀ ਮਤਲਬ ਐਪਰੀਸ਼ੀਏਟ ਕੀਤਾ, ਔਰ ਅੱਜ ਤਾਂ ਹੀ ਸਾਰੇ ਪੰਜਾਬ ਦੇ ਲੋਕ ਇੰਨੇ ਖੁਸ਼ ਹੈ, ਇਕੱਲੇ ਸ਼ਡਿਊਲਡ ਕਾਸਟ ਨਹੀਂ, ਸਾਰੇ ਹੀ ਕੌਮਾਂ ਦੇ ਲੋਕ ਇੰਨੇ ਖੁਸ਼ ਹੈ ਕਿ ਇੱਕ ਚੰਗੀ ਸੋਚ ਦਾ ਨੇਤਾ ਜੇ ਪੰਜਾਬ ਨੂੰ ਕਮਾਂਡ ਕਰੂਗਾ। ਅਸੀਂ ਵੀ, ਮੈਂ ਅਵਤਾਰ ਸਿੰਘ ਸਹੋਤਾ, ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਰੇ ਪੰਜਾਬ ਦੇ ਵਿੱਚ ਘਰ ਘਰ ਅਸੀਂ ਆਜ਼ਾਦ ਸਮਾਜ ਪਾਰਟੀ ਦੀ, ਚੰਦਰ ਸ਼ੇਖਰ ਜੀ ਦੀ ਜਿਹੜੀ ਆ ਸੁਪਨਾ ਉਹਨੂੰ ਲੈ ਕੇ ਜਾਵਾਂਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਹੁਣ ਤੱਕ ਭੀਮ ਆਰਮੀ ਦੇ ਵਿੱਚ ਕੰਮ ਕਰਿਆ ਤੇ ਅੱਜ ਮੈਨੂੰ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਜੀ ਦੀ ਜੋ ਪਾਰਟੀ ਹੈ, ਉਹਦੇ ਵਿੱਚ ਘਨੌਰ ਹਲਕਾ ਇੰਚਾਰਜ ਲਗਾਇਆ ਗਿਆ। ਮੈਂ ਬਾਈ ਚੰਦਰ ਸ਼ੇਖਰ ਆਜ਼ਾਦ ਜੀ ਦਾ ਵੀ ਧੰਨਵਾਦ ਕਰਦਾ, ਮੈਂ ਪਾਰਟੀ ਦਾ ਵੀ ਧੰਨਵਾਦ ਕਰਦਾ, ਮੈਂ ਗਿੱਨੀ ਮਾਹੀ ਜੀ ਦਾ ਵੀ ਧੰਨਵਾਦ ਕਰਦਾ ਤੇ ਮੈਂ ਆਪਣੀ ਪਾਰਟੀ ਨੂੰ ਤੇ ਆਪਣੇ ਜਿੰਨੇ ਵੀ ਸੱਜਣ ਮਿੱਤਰ ਹੈ, ਆਪਣੇ ਸਮਾਜ ਨੂੰ, ਪੈਰੂਕਾਰਾਂ ਨੂੰ, ਸਭ ਨੂੰ ਮੈਂ ਅੱਜ ਵਿਸ਼ਵਾਸ ਦਿਵਾਉਂਦਾ ਕਿ ਹੁਣ ਤੱਕ ਅਸੀਂ ਜਿੰਨਾ ਦਿਲ ਜਾਨ ਤੋਂ ਸੰਘਰਸ਼ ਭੀਮ ਆਰਮੀ 'ਚ ਕਰਦੇ ਆਏ ਹਾਂ ਤੇ ਉਹ ਤੋਂ ਵੀ ਵੱਧ ਕੇ ਦਿਲ ਜਾਨ ਤੋਂ, ਤਨ ਮਨ ਧਨ ਤੋਂ ਅਸੀਂ ਇਹੀ ਸੰਘਰਸ਼ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਲਈ ਪੂਰੇ ਦਿਨ ਰਾਤ ਇੱਕ ਕਰਕੇ ਅਸੀਂ ਗਲੀ ਗਲੀ, ਪਿੰਡ ਪਿੰਡ, ਸ਼ਹਿਰ ਸ਼ਹਿਰ, ਹਰ ਮੁਹੱਲੇ 'ਚ ਜਾ ਕੇ ਇਹ ਸੰਘਰਸ਼ ਹੈ ਜੋ ਜਾਰੀ ਰੱਖਾਂਗੇ। ਆਪਣੀ ਹਰ ਇੱਕ ਜੋ ਕੀਮਤੀ ਵੋਟ ਹੈ ਆਪਣੇ ਸਮਾਜ ਦੀ ਤੇ ਉਲਝੇ ਹੋਏ ਕੰਮਕਾਰ ਹੈ ਜੋ ਹੁਣ ਤੱਕ ਦੂਜੀ ਪਾਰਟੀਆਂ ਦੇ ਹਿੱਤਾਂ ਦੇ ਵਿੱਚ ਜਾ ਰਹੇ ਸੀਗੇ, ਅਸੀਂ ਆਪਣੀ ਪਾਰਟੀ ਲਈ ਹੁਣ ਲੋਕਾਂ ਦੇ ਅੱਗੇ ਵਿਚਰਨਾ ਹੈ, ਮਿਹਨਤ ਕਰਨੀ ਹੈ ਤੇ ਆਪਣੀ ਪਾਰਟੀ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਨੂੰ ਅਸੀਂ ਮਜ਼ਬੂਤ ਕਰਨਾ ਹੈ। ਤੇ ਮੈਂ ਗਿੰਨੀ ਭਾਜੀ ਨੂੰ ਆਜ਼ਾਦ ਸਮਾਜ ਪਾਰਟੀ ਤੋਂ ਤੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਪਾਰਟੀ ਤੋਂ ਮੈਂ ਵਿਸ਼ਵਾਸ ਦਿਵਾਨਾ ਕਿ ਅਸੀਂ ਡੋਲਣ ਵਾਲੇ ਨਹੀਂ। ਰਾਜਪੁਰਾ ਟੀਮ ਹੈ ਜੋ, ਘਨੌਰ ਟੀਮ ਹੈ ਜੋ, ਅਸੀਂ ਡੋਲਦੇ ਨਹੀਂ, ਅਸੀਂ ਪੂਰੀ ਦਿਲ ਤਹਿ ਤੋਂ ਕੰਮ।